ਅੱਜ ਦੀ ਤਰੀਕ 'ਚ ਅੱਜ ਦੀ ਗੱਲ ਹੈ, ਅੱਜ ਫੇਸਬੁੱਕ ਤੇ ਇੱਕ ਪੋਸਟ ਪਈ ਓ ਆ, ਕੇਜਰੀਵਾਲ ਭੱਜਿਆ, ਲੋਕ ਮਗਰ ਜੁੱਤੀ ਲਾ ਕੇ ਪਿਓ ਆ, ਜਿੱਦਾਂ ਉਹ ਛੱਡਦੇ ਆ ਆਪਾਂ ਫੇਸਬੁੱਕ ਤੇ। ਉਸ ਬੰਦੇ ਨੇ ਵੀ ਅੱਜ ਕਹਿ ਦਿੱਤਾ ਵੀ ਉਹ ਬੰਦਾ ਛਿੱਤਰਾਂ ਦੇ ਲਾਇਕ ਹੈ। ਇਦਾਂ ਹੀ ਜਿਹੜੇ ਪਿੰਡਾਂ ਦੇ ਲੋਕ ਆ, ਜਿਹੜੇ ਇਹਨਾਂ ਦੇ ਨਾਲ ਜੁੜੇ ਆ, ਉਹ ਛਸ਼ੋ ਪੰਜ ਦੇ ਵਿੱਚ ਪਿਓ ਆ ਵੀ ਹੁਣ ਕਰੀਏ ਨਾ ਕੀ ਕਰੀਏ। ਜੇ ਇਹ ਹੱਕ 'ਚ ਬੋਲਦੇ ਆ, ਇਹ ਲੋਕ ਜਿਹੜੇ ਬੋਰਡ ਲਾਈ ਜਾਂਦੇ, ਇਹ ਕੁੱਟ ਮਾਰੂਗੇ, ਸਾਡੇ ਛਿੱਤਰ ਮਾਰੂਗੇ। ਪਰ ਆਉਣ ਵਾਲੇ ਦਿਨਾਂ 'ਚ ਸਾਰਿਆਂ ਨੇ ਤੁਹਾਡੇ ਨਾਲ ਆ ਜਾਣਾ ਤੇ ਉਹ ਗਾਲਾਂ ਕੱਢਣ ਲੱਗ ਪਏ, ਹਜੇ ਮੂੰਹ ਥੋੜ੍ਹਾ ਜਿਹਾ ਮੀਚ ਕੇ ਰੱਖਦੇ ਆ। ਤੇ ਇਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਬੋਰਡ ਲੱਗ ਰਹੇ ਆ, ਸਾਰੇ ਬੋਰਡ ਲਾਣੇ ਸ਼ੁਰੂ ਕਰੀਏ ਔਰ ਆਉਣ ਵਾਲੇ ਸਮਾਂ ਦੇ ਵਿੱਚ ਇਹਨਾਂ ਨੂੰ ਸਪੀਡ ਜਿਹੜੀ ਆ ਪਿੰਡਾਂ ਦੇ ਵਿੱਚ ਚੈੱਕ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਨੇ ਬਹੁਤ ਲਾਰੇ ਲਾਏ ਨੇ। ਔਰ ਹੁਣ ਅੱਜ ਉਹ ਸਾਰੇ ਜਿਹੜੇ ਹੈਗੇ ਨੇ ਨਾ ਲੋਕ, ਉਹਨਾਂ ਨੂੰ ਜਾਂ ਇਹਨਾਂ ਦੇ ਮੰਤਰੀ ਸ਼ੰਤਰੀ ਜਿਹਨਾਂ ਨੂੰ ਲੱਗਾ ਸੀਗਾ ਭਈ ਕਿਸਾਨ ਮੋਰਚਾ ਖਿੰਡ ਪੁੱਟ ਗਿਆ, ਉਹ ਪੇ ਦਿਓ ਪੁੱਤੋ, ਅੱਜ ਲਾ ਲਿਓ ਸਬਕ। ਅੱਜ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਮੋਰਚਾ ਸੜਕਾਂ ਤੇ ਫਿਰਦਾ ਟਰੈਕਟਰ ਲੈ ਕੇ, ਔਰ ਆਉਣ ਵਾਲੇ ਸਮੇਂ 'ਚ ਇਹਨੇ ਹੋਰ ਵੱਡਾ ਹੋਣਾ। ਅਜੇ ਸਿਰਫ ਫਿਲਮ ਦਾ ਪਹਿਲਾ ਹੀ ਟ੍ਰੇਲਰ ਤੁਹਾਨੂੰ ਦਿਖਾਇਆ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮਨਾਂ ਦੇ ਜਿਹੜੇ ਸ਼ੰਕੇ ਦੂਰ ਕਰਾਂਗੇ, ਪੂਰੀ ਫਿਲਮ ਦਿਖਾ ਕੇ ਹਟਾਂਗੇ ਤੁਹਾਨੂੰ। ਔਰ ਅਫਸਰਸ਼ਾਹੀ ਨੂੰ ਵੀ ਦੱਸ ਦੇਣਾ ਚਾਹੁੰਦੇ ਆ, ਇਹ ਵੀ ਜਿਹੜਾ ਪਿੰਡਾਂ 'ਚ ਸਮਝਾਉਣ ਜਾਂਦੇ ਆ ਨਾ ਬਹੁਤ, ਬਈ ਪੂਲਿੰਗ ਨੀਤੀ ਜਿਹੜੀ ਲੈਂਡ ਪੂਲਿੰਗ ਨੀਤੀ ਆ ਬਹੁਤ ਵਧੀਆ ਆ। ਉਹ ਭਰਾਵੋ, ਹੁਣ ਜਰਾ ਸਮਝਦਾਰੀ ਨਾਲ ਜਾਓ, ਪਿੰਡਾਂ 'ਚ ਸਪੀਡ ਚੈੱਕ ਹੋਣ ਲੱਗ ਪਈ ਆ, ਕਿਤੇ ਤੁਹਾਡੀ ਵੀ ਨਾ ਹੋ ਜਾਵੇ।
ਦੀਪ ਸਿੰਘ ਜੀ ਬਜੀਦਪੁਰ ਵਾਲੇ ਜ਼ਿਲ੍ਹਾ ਸਟੇਟ ਪ੍ਰਧਾਨ, ਇਹਨਾਂ ਤਿੰਨਾਂ ਦੋਨਾਂ ਬੁਲਾਰਿਆਂ ਤੋਂ ਬਾਅਦ ਦੇ ਵਿੱਚ ਮੰਗ ਪੱਤਰ ਦੇਣਗੇ ਸਟੇਟ ਕਮੇਟੀ, ਤੇ ਹਰੇਕ ਗਰੁੱਪ ਦੇ ਦੋ ਦੋ ਸਾਥੀ ਜਾਣਗੇ ਮੰਗ ਪੱਤਰ। ਉਸ ਤੋਂ ਬਾਅਦ ਸਟੇਜ ਚੱਲਦੀ ਰਹੇਗੀ ਜਿਹੜੇ ਬਾਕੀ ਹੈ। ਨਹੀਂ।
ਅੱਜ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਜੋ ਸੰਘਰਸ਼ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਨੇ ਉਲੀਕਿਆ, ਸੋ ਅੱਜ ਆਪਾਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਸਾਡੀ ਜ਼ਮੀਨ ਆਈ ਹੈ ਮਹਾਲੋਂ ਪਿੰਡ ਦੀ ਤਿੰਨ ਸੌ ਤਿਰਾਸੀ ਏਕੜ, ਉਸ ਦਾ ਵਿਰੋਧ ਜਤਾਉਣ ਦੇ ਲਈ ਅਤੇ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਉਣ ਲਈ ਅੱਜ ਆਪਾਂ ਵੀ ਡੀਸੀ ਦਫ਼ਤਰ ਮੂਹਰੇ ਇਕੱਠੇ ਹੋਏ ਆ ਅਤੇ ਜੋ ਵੀ ਟਰੈਕਟਰ ਮਾਰਚ ਹੋਇਆ, ਝੰਡਾ ਮਾਰਚ ਹੋਇਆ, ਉਹਦੇ ਵਿੱਚ ਵੀ ਜਿੰਨੇ ਵੀ ਸਾਥੀ ਆਏ ਆ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਵੀਰੋ, ਸਮਾਂ ਬੜਾ ਘੱਟ ਆ, ਗੱਲਾਂ ਤਾਂ ਬਹੁਤ ਕਰਨ ਵਾਲੀਆਂ ਆ, ਪਰ ਉਹੀ ਗੱਲਾਂ ਅਸੀਂ ਕਰੀ ਜਾਈਏ ਸਾਰੇ ਬੁਲਾਰੇ ਫਿਰ ਉਹ ਚੰਗਾ ਨਹੀਂ। ਲੈਂਡ ਪੂਲਿੰਗ ਨੀਤੀ ਦੇ ਬਾਰੇ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੀ ਆ ਵੀ ਇਹ ਨੀਤੀ ਕਿਸ ਤਰ੍ਹਾਂ ਦੀ ਆ, ਇਹਨੇ ਸਾਡਾ ਕੀ ਵਿਗਾੜਨਾ, ਇਹਦੇ ਨਾਲ ਪੰਜਾਬ ਕਿਸ ਤਰ੍ਹਾਂ ਲੁੱਟਿਆ ਜਾਣਾ। ਅੱਜ ਇਹਨਾਂ ਪਿੰਡਾਂ ਦੀ ਜ਼ਮੀਨ ਨਹੀਂ ਆਈ, ਪੂਰੇ ਪੰਜਾਬ ਤੇ ਇਹਦਾ ਅਸਰ ਪੈਣਾ। ਕੱਲ੍ਹ ਨੂੰ ਅੱਜ ਜੇ ਇਹਨਾਂ ਦੀ ਆਈ ਆ, ਕੱਲ੍ਹ ਨੂੰ ਆਪਣੀ ਵੀ ਆਉਣੀ ਹੈ। ਇਹਦੇ ਨਾਲ ਕੱਲੀਆਂ ਜ਼ਮੀਨਾਂ ਵਾਲਿਆਂ ਨੂੰ ਘਾਟਾ ਨਹੀਂ ਪੈਣਾ, ਇਹਦੇ ਨਾਲ ਤਾਂ ਜੋ ਵੀ ਚਾਹੇ ਕੋਈ ਵਪਾਰੀ ਆ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਮਜ਼ਦੂਰ ਆ, ਇਹਦਾ ਫਰਕ ਹਰੇਕ ਤੇ ਪੈਣਾ, ਕਿਉਂਕਿ ਸਾਡਾ ਖੇਤੀ ਪ੍ਰਧਾਨ ਸੂਬਾ ਆ। ਜਦੋਂ ਸਾਡੀ ਖੇਤੀ ਚਲੇ ਜਾਣੀ ਆ ਤਾਂ ਫਿਰ ਸਾਡਾ ਜਿਹੜਾ ਪੰਜਾਬ ਵਾਸੀ ਆ, ਉਹਨਾਂ ਦਾ ਗੁਜ਼ਾਰਾ ਬੜਾ ਔਖਾ ਹੋ ਜਾਣਾ। ਸੋ ਜਿਹੜੇ ਲੋਕ ਇਹ ਸਮਝਦੇ ਹੋਣਗੇ ਕਿ ਇਹ ਸਿਰਫ ਮਾਲਵੇ ਵਾਲਿਆਂ ਦੀ ਜ਼ਮੀਨ ਜਾਣੀ ਆ, ਸਾਨੂੰ ਕੀ ਹੋਣਾ, ਜਾਂ ਵਪਾਰੀ ਆ ਜਾਂ ਮਜ਼ਦੂਰ ਆ, ਕਿਸਾਨਾਂ ਨੂੰ ਤਾਂ ਪਤਾ ਵੀ ਇਹਦਾ ਅਸਰ ਸਾਡੇ ਤੱਕ ਕਿਸ ਤਰ੍ਹਾਂ ਪਹੁੰਚਣਾ, ਪਰ ਮੈਂ ਉਹਨਾਂ ਵਪਾਰੀਆਂ ਨੂੰ, ਮਜ਼ਦੂਰਾਂ।